ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hi Fi Exam Study ਉੱਪਰ। ਇਸ ਚੈਨਲ ਦੇ ਉੱਪਰ master cadre ਪੰਜਾਬੀ, ਲੈਕਚਰਾਰ ਕੇਡਰ ਦੇ ਪੇਪਰ ਦੀ ਤਿਆਰੀ ਕਰਵਾਈ ਜਾ ਰਹੀ ਆ। 10 ਕਲਾਸਾਂ ਆਪਾਂ mix MCQ ਦੀਆਂ ਲਵਾਂਗੇ, ਉਸ ਤੋਂ ਬਾਅਦ ਆਪਾਂ ਸਿਲੇਬਸ ਵਾਈਜ਼ ਟੌਪਿਕ ਕਵਰ ਕਰਾਂਗੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਨਾ 9 ਮਣ ਤੇਲ ਹੋਵੇ ਨਾ ਰਾਧਾ ਨੱਚੇ ਦਾ ਅਰਥ ਹੈ? ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਦੱਸੋ ਜੀ ਕਿਹੜਾ? ਸਹੀ ਆਨਸਰ ਹੈ ਜੀ ਆਪਸ਼ਨ ਨੰਬਰ 3, ਅਜਿਹੀ ਸ਼ਰਤ ਰੱਖਣੀ ਜੋ ਪੂਰੀ ਨਾ ਹੋ ਸਕੇ। ਪ੍ਰਸ਼ਨ ਨੰਬਰ 2, ਤੱਤੀ ਤਵੀ ਦਾ ਸੱਚ ਕਿਸ ਦੀ ਰਚਨਾ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਦੱਸੋ ਜੀ ਕਿਹੜਾ? ਤੱਤੀ ਤਵੀ ਦਾ ਸੱਚ ਕਿਸ ਦਾ ਹੈ? ਤੱਤੀ ਤਵੀ ਦਾ ਸੱਚ ਆਤਮਜੀਤ ਦੀ ਰਚਨਾ ਹੈ। ਪ੍ਰਸ਼ਨ ਨੰਬਰ 3, ਪੰਜਾਬੀ ਸ਼ਬਦ ਕਿਸ ਭਾਸ਼ਾ ਦਾ ਹੈ? ਆਪਣੇ ਕੋਲੇ ਚਾਰ ਆਪਸ਼ਨਾਂ ਨੇ, ਇਹਦੇ ਵਿੱਚੋਂ ਸਹੀ ਉੱਤਰ ਦਿਓ ਜੀ ਕਿਹੜਾ? ਪੰਜਾਬੀ ਸ਼ਬਦ ਆ ਜੋ ਫਾਰਸੀ ਦਾ ਹੈ। ਪ੍ਰਸ਼ਨ ਨੰਬਰ 4, ਵੀਰ ਰਸੀ ਵਾਰਾਂ ਗਾਉਣ ਸਮੇਂ ਕਿਹੜੇ ਸਾਜ਼ ਦੀ ਲੋੜ ਹੁੰਦੀ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਕਿਹੜੀ ਆ ਦੱਸੋ ਜੀ। ਵੀਰ ਰਸੀ ਵਾਰਾਂ ਗਾਉਣ ਸਮੇਂ ਕਿਹੜੇ ਸਾਜ਼ ਦੀ ਲੋੜ ਹੁੰਦੀ ਹੈ? ਆਪਸ਼ਨ ਨੰਬਰ 1 ਸਹੀ ਹੈ ਜੀ, ਢੱਡ। ਪ੍ਰਸ਼ਨ ਨੰਬਰ 5, ਸਰਬਜੀਤ ਬਹਾਦਰ ਹੈ ਵਾਕ ਵਿੱਚ ਸਸਰੰਗੀ ਕਿਰਿਆ ਕਿਹੜੀ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਦੱਸੋ ਜੀ ਕਿਹੜੀ ਆਪਸ਼ਨ ਸਹੀ ਹੈ, ਸਸਰੰਗੀ ਕਿਰਿਆ ਕਿਹੜੀ ਹੈ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 2 ਹੈ, ਹੈ ਸਸਰੰਗੀ ਕਿਰਿਆ ਹੈ। ਪ੍ਰਸ਼ਨ ਨੰਬਰ 6, ਕਿਹੜੇ ਸ਼ਬਦ ਦਾ ਵਿਰੋਧੀ ਲਿੰਗ ਨਹੀਂ ਹੁੰਦਾ? ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਦੱਸੋ ਕਿਹੜੀ ਹੈ? ਵਿਰੋਧੀ ਲਿੰਗ ਨਹੀਂ ਹੁੰਦਾ। ਆਪਸ਼ਨ ਨੰਬਰ 2 ਸਹੀ ਹੈ, ਧਰਤੀ ਦਾ ਵਿਰੋਧੀ ਲਿੰਗ ਨਹੀਂ ਹੁੰਦਾ। ਪ੍ਰਸ਼ਨ ਨੰਬਰ 7, ਚਾਂਦੀ ਸ਼ਬਦ ਕਿਹੜੇ ਨਾਂਵ ਦੀ ਕਿਸਮ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਦੱਸੋ ਚਾਂਦੀ ਕਿਹੜੇ ਨਾਂਵ ਦੀ ਕਿਸਮ ਹੈ? ਸਹੀ ਉੱਤਰ ਹੈ ਜੀ ਵਸਤੂਵਾਚਕ ਨਾਂਵ। ਪ੍ਰਸ਼ਨ ਨੰਬਰ 8, ਦੋਹਰੀ ਆਵਾਜ਼ ਪ੍ਰਗਟ ਕਰਨ ਲਈ ਕਿਹੜਾ ਲਗਾਖਰ ਵਰਤਿਆ ਜਾਂਦਾ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਦੱਸੋ ਜੀ ਸਹੀ ਆਪਸ਼ਨ ਕਿਹੜੀ ਹੈ? ਦੋਹਰੀ ਆਵਾਜ਼ ਪ੍ਰਗਟ ਕਰਨ ਲਈ ਕਿਹੜਾ ਲਗਾਖਰ ਵਰਤਿਆ ਜਾਂਦਾ ਹੈ? ਸਹੀ ਉੱਤਰ ਹੈ ਜੀ ਅੱਧਕ। ਜਦੋਂ ਦੋਹਰੇ ਅੱਖਰ ਦੀ ਆਵਾਜ਼ ਕੱਢਣੀ ਹੁੰਦੀ ਹੈ ਤਾਂ ਉਦੋਂ ਅੱਧਕ ਲਗਾਇਆ ਜਾਂਦਾ। ਜਿਵੇਂ ਅੱਗ ਆ, ਅੱਗ ਦੇ ਵਿੱਚ ਡਬਲ ਗੱਗਾ ਆਉਂਦਾ ਤੇ ਅੱਧਕ ਦੋਹਰੀ ਆਵਾਜ਼ ਕੱਢਦਾ, ਅੱਗ ਇੱਦਾਂ ਲਿਖਿਆ ਜਾਂਦਾ। ਪ੍ਰਸ਼ਨ ਨੰਬਰ 9, ਹਮੇਲ ਗਹਿਣਾ ਕਿਸ ਅੰਗ ਦਾ ਗਹਿਣਾ ਹੈ?
ਹਮੇਲ ਗਹਿਣਾ ਕਿਸ ਅੰਗ ਦਾ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਦੱਸੋ ਜੀ, ਸਹੀ ਉੱਤਰ ਕਿਹੜਾ ਹੈ? ਸਹੀ ਉੱਤਰ ਹੈ ਜੀ ਗਲੇ ਦਾ। ਪ੍ਰਸ਼ਨ ਨੰਬਰ 10, ਭਾਰਤ ਵਿੱਚ ਹੁਣ ਤੱਕ ਕਿੰਨੇ ਜਾਣਿਆਂ ਨੂੰ ਗਿਆਨਪੀਠ ਪੁਰਸਕਾਰ ਮਿਲ ਚੁੱਕਿਆ ਹੈ? ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ ਜੀ। ਹੁਣ ਤੱਕ ਕਿੰਨੇ ਜਾਣਿਆਂ ਨੂੰ ਗਿਆਨਪੀਠ ਪੁਰਸਕਾਰ ਮਿਲ ਚੁੱਕਿਆ ਹੈ? 60। ਤੇ ਗਿਆਨਪੀਠ ਪੁਰਸਕਾਰ ਦੇ ਵਿੱਚ ਕਿੰਨੀ ਰਾਸ਼ੀ ਦਿੱਤੀ ਜਾਂਦੀ ਹੈ? 11 ਲੱਖ ਰੁਪਏ। ਪ੍ਰਸ਼ਨ ਨੰਬਰ 11, ਬਹਾਵਲਪੁਰ ਦੇ ਇਲਾਕੇ ਵਿੱਚ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ। ਬਹਾਵਲਪੁਰ ਦੇ ਇਲਾਕੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਸਹੀ ਉੱਤਰ ਹੈ ਜੀ ਮੁਲਤਾਨੀ। ਪ੍ਰਸ਼ਨ ਨੰਬਰ 12, ਫੇਫੜਿਆਂ ਦੀ ਪੌਣ ਧਾਰਾ ਦਾ ਰਾਹ ਬੰਦ ਕਰਦਾ ਹੈ। ਫੇਫੜਿਆਂ ਦੀ ਪੌਣ ਧਾਰਾ ਦਾ ਰਾਹ ਬੰਦ ਕਰਦਾ ਹੈ। ਚਾਰਾਂ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਚੁਣੋ ਜੀ। ਸਹੀ ਉੱਤਰ ਹੈ ਜੀ ਕੋਮਲ ਤਾਲੂ। ਕੋਮਲ ਤਾਲੂ ਵਰਗ ਦੇ ਵਿੱਚ ਕਿਹੜੇ-ਕਿਹੜੇ ਅੱਖਰ ਆਉਂਦੇ ਨੇ? ਕੱਕਾ, ਖੱਖਾ, ਗੱਗਾ, ਘੱਗਾ। ਪ੍ਰਸ਼ਨ ਨੰਬਰ 13, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਆਸਾ ਦੀ ਵਾਰ ਵਿੱਚ ਕਿੰਨੇ ਸ਼ਲੋਕ ਦਰਜ ਹਨ? ਆਪਣੇ ਕੋਲ ਚਾਰ ਆਪਸ਼ਨਾਂ ਨੇ, ਇਹਦੇ ਵਿੱਚੋਂ ਸਹੀ ਉੱਤਰ ਦਿਓ ਜੀ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਆਸਾ ਦੀ ਵਾਰ ਵਿੱਚ ਕਿੰਨੇ ਸ਼ਲੋਕ ਦਰਜ ਹਨ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 2, 15। ਅਗਲੇ ਕੁਐਸਚਨ ਤੇ ਚੱਲਦੇ ਹਾਂ। ਪ੍ਰਸ਼ਨ ਨੰਬਰ 14, ਜਸਵੰਤ ਸਿੰਘ ਨੇਕੀ ਕਿਸ ਦੌਰ ਦਾ ਕਵੀ ਹੈ? ਸਹੀ ਉੱਤਰ ਦਿਓ ਜੀ। ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ। ਜਸਵੰਤ ਸਿੰਘ ਨੇਕੀ ਕਿਸ ਦੌਰ ਦਾ ਕਵੀ ਹੈ? ਤੀਜੇ ਦੌਰ ਦਾ। ਪ੍ਰਸ਼ਨ ਨੰਬਰ 15, ਯੂਨਾਨੀ ਕਾਵਿ ਰੂਪ ਓਡ ਪੰਜਾਬੀ ਦੇ ਕਿਹੜੇ ਕਾਵਿ ਰੂਪ ਨਾਲ ਮਿਲਦਾ ਹੈ? ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ ਜੀ। ਸਹੀ ਉੱਤਰ ਕੀ ਆ, ਦੱਸੋ ਜੀ। ਯੂਨਾਨੀ ਕਾਵਿ ਰੂਪ ਓਡ ਪੰਜਾਬੀ ਦੇ ਵਾਰ ਕਾਵਿ ਰੂਪ ਨਾਲ ਮਿਲਦਾ ਹੈ। ਪ੍ਰਸ਼ਨ ਨੰਬਰ 16, ਸਿੱਖ ਰਾਜ ਦੀ ਵਿਥਿਆ ਪੁਸਤਕ ਦੇ ਕਿੰਨੇ ਕਾਂਡ ਹਨ? ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਇਹ, ਪੇਪਰ ਵਿੱਚ ਪੁੱਛਿਆ ਜਾ ਚੁੱਕਿਆ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਦੱਸੋ ਇਹਦੇ ਵਿੱਚੋਂ ਸਹੀ ਉੱਤਰ ਕਿਹੜਾ? ਸਿੱਖ ਰਾਜ ਦੀ ਵਿਥਿਆ ਪੁਸਤਕ ਦੇ ਕਿੰਨੇ ਕਾਂਡ ਹਨ? ਸਹੀ ਉੱਤਰ ਹੈ ਜੀ ਆਪਣੇ ਕੋਲੇ 3। ਜੋ ਪੇਪਰ ਵਿੱਚ ਕੁਐਸਚਨ ਪੁੱਛੇ ਜਾ ਚੁੱਕੇ ਹਨ, ਉਹਨਾਂ ਨੂੰ ਧਿਆਨ ਨਾਲ ਪੜ੍ਹਿਆ ਕਰੋ, ਕਈ ਵਾਰ ਦੁਬਾਰਾ ਰਿਪੀਟ ਵੀ ਹੋ ਜਾਂਦੇ ਨੇ। ਪ੍ਰਸ਼ਨ ਨੰਬਰ 17, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਵਿੱਚੋਂ ਸਭ ਤੋਂ ਛੋਟੀ ਵਾਰ ਕਿਹੜੀ ਹੈ? ਸਹੀ ਉੱਤਰ ਦਿਓ ਜੀ। ਚਾਰੇ ਵਿਕਲਪਾਂ ਵਿੱਚੋਂ ਸਹੀ ਉੱਤਰ ਚੁਣੋ। ਸਭ ਤੋਂ ਛੋਟੀ ਵਾਰ ਹੈ ਬਸੰਤ ਦੀ ਵਾਰ।
ਪ੍ਰਸ਼ਨ ਨੰਬਰ 18, ਅਰਬੀ ਵਿੱਚ ਭਾਸ਼ਾ ਨੂੰ ਕੀ ਕਿਹਾ ਜਾਂਦਾ ਸੀ? ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ। ਅਰਬੀ ਵਿੱਚ ਭਾਸ਼ਾ ਨੂੰ ਕੀ ਕਿਹਾ ਜਾਂਦਾ ਸੀ? ਸਹੀ ਉੱਤਰ ਹੈ ਜੀ ਲਿਸਾਨ। ਪ੍ਰਸ਼ਨ ਨੰਬਰ 19, ਪੰਜਾਬ ਦੇ ਜੌਨ ਕੀਟਸ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਚਾਰੇ ਵਿਕਲਪਾਂ ਵਿੱਚੋਂ ਸਹੀ ਉੱਤਰ ਚੁਣੋ ਜੀ। ਪੰਜਾਬ ਦੇ ਜੌਨ ਕੀਟਸ ਵਜੋਂ ਸ਼ਿਵ ਕੁਮਾਰ ਬਟਾਲਵੀ ਨੂੰ ਜਾਣਿਆ ਜਾਂਦਾ ਹੈ। ਪ੍ਰਸ਼ਨ ਨੰਬਰ 20, ਯੁੱਗ ਬਦਲ ਗਿਆ ਕਿਸ ਦੀ ਰਚਨਾ ਹੈ? ਯੁੱਗ ਬਦਲ ਗਿਆ, ਚਾਰੇ ਆਪਸ਼ਨਾਂ ਦੇ ਵਿੱਚੋਂ ਚੁਣੋ ਕਿਸ ਦੀ ਰਚਨਾ ਹੈ। ਸਹੀ ਉੱਤਰ ਹੈ ਜੀ ਸੋਹਣ ਸਿੰਘ ਸੀਤਲ ਦੀ। ਇਸ ਦੇ ਨਾਲ ਇੱਕ ਸਵਾਲ ਹੋਰ ਵੀ ਬਣਦਾ ਹੈ ਕਿ ਯੁੱਗ ਬਦਲ ਗਿਆ ਦੀ ਵਿਧਾ ਕੀ ਹੈ? ਕਈ ਵਾਰ ਵਿਧਾ ਪੁੱਛ ਲਈ ਜਾਂਦੀ ਹੈ। ਦੱਸੋ ਜੀ, ਯੁੱਗ ਬਦਲ ਗਿਆ ਦੀ ਵਿਧਾ ਕੀ ਹੈ? ਇਹ ਨਾਵਲ ਹੈ ਸੋਹਣ ਸਿੰਘ ਸੀਤਲ ਜੀ ਦਾ। ਪ੍ਰਸ਼ਨ ਨੰਬਰ 21, ਹੇਠ ਲਿਖੇ ਪੰਜਾਬੀ ਲੇਖਕਾਂ ਵਿੱਚੋਂ ਕਿਸ ਨੇ ਸਰਸਵਤੀ ਸਨਮਾਨ ਨਹੀਂ ਜਿੱਤਿਆ? ਕੀ ਕੁਐਸਚਨ ਪੁੱਛਿਆ? ਕਿਸ ਨੇ ਸਰਸਵਤੀ ਸਨਮਾਨ ਨਹੀਂ ਜਿੱਤਿਆ? ਇਹ ਗੱਲ ਪੇਪਰ 'ਚ ਧਿਆਨ ਵਿੱਚ ਰੱਖਣੀ ਹੁੰਦੀ ਹੈ ਵੀ ਕਿੱਥੇ ਨਹੀਂ ਪੁੱਛਿਆ ਗਿਆ, ਕਿੱਥੇ ਹਾਂ ਪੁੱਛਿਆ ਗਿਆ। ਚਾਰੇ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ ਜੀ। ਕਿਸ ਨੇ ਸਰਸਵਤੀ ਸਨਮਾਨ ਨਹੀਂ ਜਿੱਤਿਆ? ਸਹੀ ਉੱਤਰ ਹੈ ਜੀ ਸੰਤ ਸਿੰਘ ਸੇਖੋਂ। ਤੇ ਹੁਣ ਫਿਰ ਇਹ ਵੀ ਦੱਸ ਦਿਓ ਵੀ ਕਿਸ ਨੇ ਕਿਹੜਾ ਸਨਮਾਨ ਕਿਸ ਵਿਧਾ ਲਈ ਜਿੱਤਿਆ। ਸੁਰਜੀਤ ਪਾਤਰ ਨੇ ਲਫ਼ਜ਼ਾਂ ਦੀ ਦਰਗਾਹ ਕਵਿਤਾ ਲਈ, ਕਾਹਦੇ ਲਈ? ਕਵਿਤਾ ਲਈ ਸਰਸਵਤੀ ਸਨਮਾਨ ਜਿੱਤਿਆ। ਤੇ ਹਰਭਜਨ ਨੇ ਰੁੱਖ ਤੇ ਰਿਸ਼ੀ ਕਵਿਤਾ ਲਈ। ਦਲੀਪ ਕੌਰ ਟਿਵਾਣਾ ਨੇ ਕਥਾ ਕਹੋ ਉਰਵਸ਼ੀ ਨਾਵਲ ਲਈ ਸਰਸਵਤੀ ਸਨਮਾਨ ਲਿਆ। ਦੋ ਵਾਰੀ ਕਵਿਤਾ ਦੇ ਹਿੱਸੇ ਕਵਿਤਾ ਨੂੰ ਮਿਲਿਆ, ਇੱਕ ਵਾਰੀ ਨਾਵਲ ਨੂੰ ਮਿਲਿਆ। ਇਹਨਾਂ ਤਿੰਨਾਂ ਨੂੰ ਸਰਸਵਤੀ ਸਨਮਾਨ ਮਿਲਿਆ ਤੇ ਸੰਤ ਸਿੰਘ ਸੇਖੋਂ ਨੂੰ ਨਹੀਂ ਮਿਲਿਆ। ਪ੍ਰਸ਼ਨ ਨੰਬਰ 22, ਕਿਸ ਨੂੰ ਟੈਗੋਰ ਆਫ ਪੰਜਾਬੀ ਲਿਟਰੇਚਰ ਵਜੋਂ ਜਾਣਿਆ ਜਾਂਦਾ ਹੈ? ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ professor Puran Singh, option number 2। Professor Puran Singh ਨੂੰ ਟੈਗੋਰ ਆਫ ਪੰਜਾਬੀ ਲਿਟਰੇਚਰ ਵਜੋਂ ਜਾਣਿਆ ਜਾਂਦਾ ਹੈ। ਪ੍ਰਸ਼ਨ ਨੰਬਰ 23, ਬੇਈਮਾਨ ਤੇ ਸੁਹਾਗ ਇਹਨਾਂ ਰਚਨਾਵਾਂ ਦਾ ਲੇਖਕ ਕੌਣ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਚੁਣੋ ਜੀ, ਕਿਹੜੀ ਆ? ਬੇਈਮਾਨ ਤੇ ਸੁਹਾਗ ਰਚਨਾਵਾਂ ਦਾ ਲੇਖਕ ਕੌਣ ਹੈ? ਸਹੀ ਉੱਤਰ ਹੈ ਜੀ ਆਈ ਸੀ ਨੰਦਾ, ਮਤਲਬ ਈਸ਼ਵਰ ਚੰਦਰ ਨੰਦਾ। ਪ੍ਰਸ਼ਨ ਨੰਬਰ 24, ਰਾਜ ਧਰਮ ਤੇ ਹਮ ਹਿੰਦੂ ਨਹੀਂ ਦਾ ਲੇਖਕ ਕੌਣ ਹੈ? ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਦਿਓ ਜੀ। ਰਾਜ ਧਰਮ ਤੇ ਹਮ ਹਿੰਦੂ ਨਹੀਂ ਦਾ ਲੇਖਕ। ਆਪਸ਼ਨ ਨੰਬਰ 2 ਸਹੀ ਹੈ ਜੀ, ਭਾਈ ਕਾਹਨ ਸਿੰਘ ਨਾਭਾ। ਪ੍ਰਸ਼ਨ ਨੰਬਰ 25, ਸ਼ਾਹ ਹੁਸੈਨ ਨੇ ਆਪਣੀ ਕਵਿਤਾ ਵਿੱਚ ਕਿਸ ਦਾ ਜ਼ਿਕਰ ਨਹੀਂ ਕੀਤਾ? ਚਾਰ ਆਪਸ਼ਨਾਂ ਨੇ ਆਪਣੇ ਕੋਲੇ।
ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਚੁਣੋ ਜੀ। ਸ਼ਾਹ ਹੁਸੈਨ ਨੇ ਆਪਣੀ ਕਵਿਤਾ ਵਿੱਚ ਕਿਸ ਦਾ ਜ਼ਿਕਰ ਨਹੀਂ ਕੀਤਾ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, ਹਕੀਕਤ। ਪ੍ਰਸ਼ਨ ਨੰਬਰ 26, ਜਿਹੜੇ ਪਿਛਲੀ ਕਲਾਸ ਦੇ ਵਿੱਚ ਤੁਹਾਨੂੰ ਹੋਮਵਰਕ ਦਿੱਤਾ ਗਿਆ ਸੀ, ਪ੍ਰਸ਼ਨ ਨੰਬਰ 26 ਬਣਾ ਕੇ ਸਲਾਈਡ ਦੇ ਵਿੱਚ ਲਿਆ ਗਿਆ ਹੈ। ਪੰਜਾਬੀ ਵਿੱਚ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ? ਸਹੀ ਉੱਤਰ ਸੀ ਬਿੰਦੀ। ਜਿਨ੍ਹਾਂ ਬੱਚਿਆਂ ਨੇ ਬਿੰਦੀ ਉੱਤਰ ਦਿੱਤਾ ਹੈ, ਆਪਸ਼ਨ ਨੰਬਰ 2 ਉਹਨਾਂ ਦਾ ਸਹੀ ਹੈ। ਮਿਲਦੇ ਹਾਂ ਜੀ ਆਪਣੀ ਅਗਲੀ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।